ਨਵੇਂ ਸੈਸ਼ਨ ਵਰ੍ਹੇ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਸਰਵਹਿੱਤਕਾਰੀ ਵਿੱਦਿਆ ਮੰਦਰ, ਜੋ ਵਿੱਦਿਆ ਦੇ ਨਾਮ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਦਾ, ਬੱਚਿਆਂ ਨੂੰ ਇੱਕ ਮੰਦਰ ਦੇ ਵਿੱਚ ਸਿੱਖਿਆ ਦੇਣ ਦਾ ਕੰਮ ਕਰਦਾ ਹੈ, ਪਰ ਅੱਜ ਇਹੀ ਮੰਦਰ ਮੋਟੀਆਂ ਫੀਸਾਂ ਲੈਣ ਦੇ ਮਾਮਲੇ ਨੂੰ ਲੈ ਕੇ ਚਰਚਾ ਵਿੱਚ ਆ ਗਿਆ। ਅੱਜ ਤਪਾ ਦਾ ਸਰਵਹਿੱਤਕਾਰੀ ਵਿੱਦਿਆ ਮੰਦਰ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਮਜਬੂਰਨ ਹੋ ਕੇ ਜੁਝਾਰੂ ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ ਦੀ ਸਹਾਇਤਾ ਦੇ ਨਾਲ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਜੇਕਰ ਇਹ ਜੋ ਵਿੱਦਿਆ ਦੇ ਮੰਦਰ ਨੇ, ਇਹਨਾਂ ਨੂੰ ਇਹ ਗੱਲ ਕਹਿ ਲਈਏ ਵੀ ਇਹ ਸਿਰਫ ਪੈਸੇ ਦੇ ਕਮਾਊ ਕੇਂਦਰ ਬਣ ਚੁੱਕੇ ਹਨ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਅੱਜ ਇੰਨੀ ਕਰੜੀ ਧੁੱਪ ਦੇ ਵਿੱਚ ਮਾਪਿਆਂ ਨੂੰ ਮਜਬੂਰਨ ਧਰਨਾ ਦੇ ਕੇ ਜੋ ਐਡਮਿਸ਼ਨ ਫੀਸਾਂ ਨੇ, ਜੋ ਦਾਖਲਾ ਫੀਸਾਂ ਨੇ, ਇੱਕ ਵਾਰ ਦਾਖਲਾ ਜਿਸ ਬੱਚੇ ਦਾ RTE ਦੇ ਤਹਿਤ, ਰਾਈਟ ਟੂ ਐਜੂਕੇਸ਼ਨ ਦੇ ਤਹਿਤ ਜਿਸ ਬੱਚੇ ਦਾ ਇੱਕ ਵਾਰੀ ਐਡਮਿਸ਼ਨ ਕਿਸੇ ਵੀ ਸਕੂਲ ਵਿੱਚ ਹੋ ਜਾਂਦੀ ਹੈ ਤਾਂ ਉਸ ਨੂੰ ਦੁਬਾਰਾ ਦਾਖਲਾ ਫੀਸ ਨਹੀਂ ਦਿੱਤੀ ਜਾਂਦੀ। ਪਰ ਇੱਥੇ ਸਰਵਹਿੱਤਕਾਰੀ ਵਿੱਦਿਆ ਮੰਦਰ ਦੇ ਵਿੱਚ ਲੋਕਾਂ ਤੋਂ ਵਾਰ-ਵਾਰ ਹਰੇਕ ਸਾਲ ਨਵੇਂ ਸੈਸ਼ਨ ਦੇ ਦੌਰਾਨ ਦਾਖਲਾ ਲਿਆ ਜਾਂਦਾ ਹੈ, ਜਿਸ ਦੇ ਕਾਰਨ ਹੀ ਅੱਜ ਇਹ ਧਰਨੇ ਦੀ ਉਤਪਨਾ ਹੋਈ ਹੈ। ਹੁਣ ਵੇਖਦੇ ਹਾਂ ਕਿ ਪ੍ਰਬੰਧਕ ਕਮੇਟੀ ਤੇ ਮਾਪਿਆਂ ਦੇ ਵਿਚਕਾਰ ਕਿਹੋ ਜਿਹਾ ਸਮਝੌਤਾ ਹੁੰਦਾ ਹੈ। ਕੀ ਮਜਬੂਰ ਮਾਪੇ ਇਸੇ ਸਕੂਲ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਮਜਬੂਰ ਹੋਣਗੇ ਜਾਂ ਇਹਨਾਂ ਦੇ ਖਿਲਾਫ ਸੰਘਰਸ਼ ਦਾ ਝੰਡਾ ਇੰਜ ਹੀ ਬੁਲੰਦ ਹੋਵੇਗਾ? ਧਰਨਾ ਦਾ ਕਾਰਨ ਕੀ ਹੈ?
ਇਹ ਕਾਰਨ ਇਹ ਹੈ ਜੀ, ਇੱਕ ਤਾਂ ਸਾਡੇ ਬੱਚੇ, ਮੇਰਾ ਪਿੰਡ ਜਿਉਂਦਾ, ਸਾਡੇ ਬੱਚੇ ਉੱਥੋਂ 45 ਬੱਚੇ ਆਉਂਦੇ ਆ ਤੇ ਤਿੰਨ ਬੱਸ ਬੱਚੇ ਇਹਨਾਂ ਨੇ ਵੱਲੋਂ ਤੋਂ ਲਏ ਆ। ਪਹਿਲਾਂ ਕਿਰਾਇਆ ਸੀਗਾ ਜੀ ਸਾਡਾ 500 ਰੁਪਈਆ ਬੱਸ ਦਾ, ਹੁਣ ਹੈਗਾ ਜੀ 800 ਰੁਪਈਆ। ਤੇ ਇੱਕ ਆ ਜਿਹੜਾ ਦਾਖਲਾ ਹੈ, ਦੋ ਵਾਰੀ ਭਰਾਉਂਦੇ ਆ ਸਾਲ 'ਚ, ਇਹ ਅਸੀਂ ਬੰਦ ਕਰਾਉਣਾ ਜੀ। ਸਾਡਾ ਮਸਲਾ ਇਹ ਹੈਗਾ। ਤੇ ਜਿਹੜੇ
ਇਸ ਸੰਬੰਧ ਦੇ ਵਿੱਚ ਤੁਸੀਂ ਮਿਲੇ ਹੋ ਕਦੇ ਮੈਨੇਜਮੈਂਟ ਨੂੰ ਜਾਂ ਸਕੂਲ ਪ੍ਰਿੰਸ?
ਹਾਂ ਜੀ, ਤਿੰਨ ਵਾਰੀ, ਅੱਜ ਚੌਥੀ ਵਾਰੀ ਇੱਥੇ ਆਇਆ, ਮਿਲਿਆ ਜੀ, ਪ੍ਰਿੰਸੀਪਲ ਨੂੰ ਮਿਲੇ ਆ। ਸਾਨੂੰ ਪਹਿਲਾਂ ਕਹਤਾ ਸੋਮਵਾਰ ਨੂੰ ਫੈਸਲਾ ਦੇਵਾਂਗੇ, ਫਿਰ ਉਹਨਾਂ ਨੇ ਕਹਤਾ ਵੀ ਅੱਜ ਉਹਦੇ ਫੈਸਲਾ ਹੋਇਆ ਨਾ ਜੀ, ਫਿਰ ਅਸੀਂ ਦੁਬਾਰਾ ਅੱਜ ਦਾ ਦਿਨ ਰੱਖਿਆ ਜੀ।
ਹਜੇ ਕੋਈ ਗੱਲਬਾਤ ਨਹੀਂ ਜੀ ਹੋਈ, ਅਜੇ ਆ ਕੇ ਬੈਠੇ ਹਾਂ।
ਨਹੀਂ, ਤੁਸੀਂ ਆ ਕੇ ਇੱਥੇ ਬੈਠੇ ਹੋ ਕਿ ਪਹਿਲਾਂ ਉਹਨਾਂ ਨੂੰ ਮਿਲੇ ਹੋ?
ਨਹੀਂ ਜੀ, ਹਜੇ ਮਿਲਿਆ ਕੋਈ ਨਹੀਂ ਉਹਨਾਂ ਨੂੰ, ਅਸੀਂ ਆ ਕੇ ਇੱਥੇ ਹੀ ਬੈਠੇ ਹਾਂ।
ਕੋਈ ਮੈਨੇਜਮੈਂਟ ਦਾ ਬੰਦਾ ਤੁਹਾਨੂੰ ਭਰੋਸਾ ਦਿਵਾਉਣ ਆਇਆ?
ਉਹਨੇ ਆਇਆ ਨਹੀਂ ਜੀ, ਪਰਸੋਂ ਐਸਡੀਐਮ ਆਇਆ ਸੀ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਹੋਇਆ ਜੀ।
ਸਕੂਲ ਵਾਲਿਆਂ ਤੋਂ ਕੀ ਮੰਗ ਹੈ?
ਸਾਡੀ ਮੰਗ ਇਹ ਜੀ, ਇੱਕ ਤਾਂ ਦਾਖਲਾ ਬੰਦ ਹੋ ਜੇ ਬੱਚਿਆਂ ਦਾ, ਦੂਜੀ ਮੰਗ ਇਹ ਹੈ ਜਿਹੜਾ ਇਹਨਾਂ ਨੇ ਕਿਰਾਇਆ ਵਧਾਇਆ, ਸਾਡਾ ਕਿਰਾਇਆ ਜਿੱਥੇ 500 ਸੀ ਉੱਥੇ 600 ਹੋ ਜੇ, ਚੱਲ ਉਹ ਵੀ ਚੱਲ ਲਾਂਗੇ। ਹੁਣ ਅਸੀਂ 300 ਰੁਪਈਆ ਕਿੱਥੋਂ ਚੱਲੀਏ ਹੋਰ? 800 ਰੁਪਈਆ ਕਿਰਾਇਆ ਜੀ। ਸਾਡੇ ਪਿੰਡੋਂ ਬੱਸ ਜਾਂਦੀ ਹੈ ਪੱਖੋਂ, ਬੱਚੇ ਪੜ੍ਹਨ ਪੱਖੋਂ ਸਕੂਲ ਜਾਂਦੇ ਆ, ਉਹਨਾਂ ਦਾ 650 ਕਿਰਾਇਆ, ਸਾਡੇ ਬੱਚਿਆਂ ਦਾ ਨਾ ਇੱਥੇ ਬਾਟ ਘੱਟ ਹੈ, ਸਾਡਾ 800 ਕਿਰਾਇਆ ਜਾਣ ਦਾ।
ਸਾਡਾ ਕਾਰਨ ਇਹ ਬਣਿਆ ਕਿ ਬੱਚਿਆਂ ਨਾਲ ਦੇ ਮਾਪਿਆਂ ਨਾਲ ਇਹਨਾਂ ਨੇ ਨਜਾਇਜ਼ ਖਿਲਵਾੜ ਕੀਤਾ ਹੋਇਆਗਾ। ਜਿਹੜੇ ਦਾਖਲੇ ਦੇ ਰੂਪ ਦੇ ਵਿੱਚ ਪਹਿਲਾਂ ਇਹਨਾਂ ਨੇ 3200 ਰੁਪਇਆ ਲੈਂਦੇ ਸੀ ਸਾਲ ਦਾ, ਅੱਜ ਇਹਨਾਂ ਨੇ ਉਹ 4200 ਰੁਪਇਆ, 1000 ਰੁਪਇਆ ਦੇ ਸਿੱਧਾ ਹੀ ਵਾਧਾ ਕਰਤਾ। ਜਦੋਂ ਜਿਹੜਾ ਟਰਾਂਸਪੋਰਟ ਦਾ ਮਸਲਾ ਗਾ, ਕੋਈ ਡੀਜ਼ਲ ਨਹੀਂ ਵਧਿਆ, ਕੋਈ ਹੋਰ ਚੀਜ਼ਾਂ ਨਹੀਂ ਵਧੀਆਂ ਜਿਹੜਾ ਟਰਾਂਸਪੋਰਟ ਦੇ ਨਾਂ ਤੇ ਖਾਤੇ ਦੇ ਵਿੱਚ ਆਉਂਦੀਆਂ ਹੁਣ, ਉਸ ਦੇ ਵਿੱਚ ਵੀ 300 ਰੁਪਇਆ ਵਾਧਾ ਕਰਤਾ ਜਾ ਕੇ। ਇਸੇ ਤਰ੍ਹਾਂ ਫੀਸਾਂ ਦੇ ਵਿੱਚ ਤੇ 9 ਸਰਬ ਹਿਤਕਾਰੀ ਰੱਖਿਆ ਗਾ ਵੀ ਲੋਕਾਂ ਦੀ ਸੇਵਾ, ਕਿਉਂਕਿ ਹਰੇਕ ਕਮਰਾ, ਹਰੇਕ ਚੀਜ਼, ਵਾਟਰ ਕੂਲਰ ਤੋਂ ਪਾਣੀ ਤੋਂ ਲੈ ਕੇ ਜਿਹੜੀਆਂ ਚੀਜ਼ਾਂ ਨੇ ਇੱਥੇ, ਉਹ ਲੋਕਾਂ ਵੱਲੋਂ ਜਿਹੜੇ ਸਾਡੇ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਦਾਨੀ ਬੈਠੇ ਨੇ ਉਹਨਾਂ ਵੱਲੋਂ ਦਾਨ ਦੇ ਨਾਂ ਤੇ ਬਣਦੀਆਂ ਨੇ। ਪਰ ਇੱਥੇ ਸਿਆਸਤ ਵੜ ਚੁੱਕੀ ਹੈ, ਲੋਟੂ ਟੋਲੇ ਵਿੱਚ ਇਹਦੇ ਵੜ ਚੁੱਕੇ ਨੇ ਜਿਹੜੇ ਸਾਡੇ ਲੋਕਾਂ ਦੀਆਂ ਜੇਬਾਂ ਦੇ ਨਾਲ ਲੁੱਟ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਿਸੇ ਲੁੱਟ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਕੋਈ ਵੀ ਐਕਸ਼ਨ ਹੋਰ ਦੇਣਾ ਪਵੇ, ਅਸੀਂ ਇੱਥੇ ਟਿਕ ਕੇ ਨਹੀਂ ਬੈਠਾਂਗੇ ਇਕੱਲੇ ਗੇਟ ਤੇ। ਸਾਨੂੰ ਸੜਕ ਜਾਮ ਕਰਨੀ ਪੈਂਦੀ ਹੈ ਜਾਂ ਸਾਨੂੰ ਹੋਰ ਪ੍ਰੋਗਰਾਮ ਦੇਣਾ ਪੈਂਦਾ, ਅਸੀਂ ਤਾਂ ਉਸੇ ਬੱਚੇ ਜਿਹੜੇ ਬੱਚਿਆਂ ਦੇ ਬੱਚੇ ਪੜ੍ਹ ਰਹੇ ਨੇ, ਸਾਡੇ ਵੀ, ਮੇਰਾ ਵੀ ਬੱਚਾ ਪੜ੍ਹ ਰਿਹਾ ਸੀ, ਮਤਲਬ ਵੀ ਮੇਰੇ ਭਾਈ ਦਾ, ਅਸੀਂ ਤਾਂ ਹਜੇ ਉਹੀ ਆਇਆ ਜਥੇਬੰਦੀ ਦਾ ਤਾਂ ਇਹਨਾਂ ਨੂੰ ਦੱਸਾਂਗੇ। ਅਸੀਂ ਜਥੇਬੰਦੀ ਦਾ ਇਦੋਂ ਅਗਲਾ ਐਕਸ਼ਨ ਲਿਖਾਂਗੇ, ਉੱਥੇ ਜਥੇਬੰਦੀਆਂ ਬੁਲਾਵਾਂਗੇ ਤੇ ਇਹਨਾਂ ਦੇ ਨੱਕ 'ਚ ਦਮ ਕਰਕੇ ਛੱਡਾਂਗੇ। ਜਿਹੜੇ ਇਹਨਾਂ ਦੀ ਕੜਾਮ ਚੌਧਰੀਆਂ ਦੇ ਵਿੱਚ ਹੈਂਕੜ ਬੜੀ ਹੋਈ ਆ। ਮੈਨੂੰ ਅੰਦਰ ਜਾਣ ਤੋਂ ਵੀ ਰੋਕਿਆ ਗਿਆ ਸਾਡੇ ਹਾਲਾਂਕਿ ਬੱਚੇ ਪੜ੍ਹਦੇ ਨੇ, ਕਹਿੰਦੇ ਜਿਹਦਾ ਬੱਚਾ ਪੜ੍ਹਦਾ ਹੋਊ ਉਹਦੇ ਅਸੀਂ ਉਸ ਨੂੰ ਅੰਦਰ ਜਾਣ ਦੇਵਾਂਗੇ। ਅਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਲੋਕਾਂ ਦੇ ਹਿੱਤਾਂ ਦੀ ਖਾਤਰ ਲੜਦੇ ਹਾਂ, ਅਸੀਂ ਘਰ ਖਾਤਰ ਨਹੀਂ ਇੱਥੇ ਆਏ ਕੋਈ।
ਕਹਿਣਾ ਚਾਹੁੰਦੇ ਹਾਂ, ਜੋ ਕਮੇਟੀ ਮੈਂਬਰ ਆ ਉਹਨਾਂ ਨੇ ਸਾਡੇ ਮਤਲਬ ਬੱਚਿਆਂ ਨੂੰ ਬਹੁਤ ਜ਼ਿਆਦਾ ਫੀਸਾਂ ਵਿੱਚ ਵਾਧਾ ਕਰਕੇ ਔਰ ਐਡਮਿਸ਼ਨ ਫੀਸਾਂ ਵਿੱਚ ਬਹੁਤ ਜ਼ਿਆਦਾ ਵਾਧਾ ਕਰ ਦਿੱਤਾ। ਪਿਛਲੇ ਸਾਲ ਮਤਲਬ ਜੋ ਸੰਮਤੀ ਦੁਆਰਾ ਪਾਸ ਕੀਤੀਆਂ ਗਈਆਂ ਸੀ, ਉਹ ਸਿਰਫ 3300 ਰੁਪਈਆ ਹੀ ਸੀ ਐਡਮਿਸ਼ਨ ਫੀਸਾਂ, ਔਰ ਇਹ ਹਰ ਸਾਲ 3300 ਹੀ ਲੈਂਦੇ ਸੀਗੇ। ਇਸ ਵਾਰ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਵਾਧਾ ਕਰ ਦਿੱਤਾ ਗਿਆ। ਜਿਹੜਾ ਇਹਨਾਂ ਨੇ ਰਾਮਪੁਰੇ ਸੰਮਤੀ ਦੁਆਰਾ ਸਕੂਲ ਖੋਲ੍ਹਿਆ ਗਿਆ ਹੈ, ਉਹਦੀ 3 ਮਹੀਨਿਆਂ ਦੀ ਫੀਸ ਹੁਣ ਵੀ 3300 ਹੀ ਹੈ, ਉਹਨਾਂ ਦਾ ਕੋਈ ਵਾਧਾ ਨਹੀਂ ਕੀਤਾ ਗਿਆ। ਜਿਹੜਾ ਇਹ ਸਾਨੂੰ ਕਹਿ ਰਹੇ ਨੇ ਵੀ ਸਾਡਾ ਉੱਪਰੋਂ ਸੰਮਤੀ ਦੁਆਰਾ ਵਾਧਾ ਕੀਤਾ ਗਿਆ, ਨਹੀਂ, ਇਹ ਕਮੇਟੀ ਮੈਂਬਰਾਂ ਦੁਆਰਾ, ਪ੍ਰਿੰਸੀਪਲ ਦੁਆਰਾ ਹੀ ਵਾਧਾ ਕੀਤਾ ਗਿਆ ਫੀਸਾਂ ਦਾ।
ਨਹੀਂ, ਐਡਮਿਸ਼ਨ ਫੀਸ ਤਾਂ ਲੈਂਦੀ ਨਹੀਂ ਹੁੰਦੇ ਜੀ ਇੱਕ ਵਾਰ ਤੋਂ ਬਾਅਦ।
ਹਾਂ, ਐਡਮਿਸ਼ਨ ਫੀਸ ਤਾਂ ਮਤਲਬ ਜੋ 3 ਮਹੀਨਿਆਂ ਦੀ ਉੱਥੇ ਲੈਤੀ ਗਈ ਹੈ, ਪਰ ਇਹਨਾਂ ਨੇ ਸਾਨੂੰ ਪਿਛਲੇ ਸਾਲ ਇਹ ਗੱਲ ਕਹੀ ਸੀਗੀ ਵੀ ਅਸੀਂ ਇਸ ਸਾਲ ਤੁਸੀਂ ਐਡਮਿਸ਼ਨ ਫੀਸਾਂ ਕਰਵਾ ਦਿਓ, ਅੱਗੇ ਤੋਂ ਅਸੀਂ ਤੁਹਾਡੀ ਕੋਈ ਐਡਮਿਸ਼ਨ ਫੀਸ ਨਹੀਂ ਲਵਾਂਗੇ, ਸਿਰਫ ਮੰਥਲੀ ਫੀਸ ਲੈਤੀ ਜਾਇਆ ਕਰੂਗੀ। ਅਸੀਂ ਕਿਹਾ ਵੀ ਚਲੋ ਠੀਕ ਹੈ। ਉਸ ਦੌਰਾਨ ਹੁਣ ਜਦੋਂ ਅਸੀਂ ਐਡਮਿਸ਼ਨ ਫੀਸ ਕਰਾਉਣਾ ਹੈ, ਪ੍ਰਿੰਸੀਪਲ ਸਰ ਨੇ ਜਦੋਂ ਮੈਂ ਪੁੱਛਣ ਆਈ, ਉਹ ਤਾਂ ਮੈਨੂੰ 4100 ਰੁਪਈਆ ਪ੍ਰਿੰਸੀਪਲ ਨੇ ਕਿਹਾ ਐਡਮਿਸ਼ਨ ਫੀਸ ਲਵਾਂਗੇ। ਮੇਰੇ ਦੋ ਬੇਟੀਆਂ ਨੇ। ਜਦੋਂ ਅਸੀਂ ਭਰਨ ਆਏ, ਉਦੋਂ ਸਾਨੂੰ ਕਹਿੰਦੇ ਵੀ 4450 ਭਰੋ। ਇਹ ਕੀ ਮਸਲਾ ਹੋ ਗਿਆ ਇਹਨਾਂ ਦਾ? ਫਿਰ ਜਦੋਂ ਮੈਨੇ ਪੁੱਛਿਆ ਵੀ ਕਿਸ ਗੱਲ ਤੇ ਤੁਸੀਂ ਇੰਨੀ ਵਧਾਈ ਹੈ, ਕਹਿੰਦੇ ਜੀ ਇਹਨਾਂ ਨੇ ਕਮੇਟੀ ਮੈਂਬਰਾਂ ਦੁਆਰਾ, ਸੰਮਤੀ ਦੁਆਰਾ ਵਧਾਈ ਗਈ ਹੈ। ਤੇ ਅਸੀਂ ਕਿਹਾ ਵੀ ਜੇ ਤੁਸੀਂ ਤਾਂ ਮਤਲਬ ਇੱਕ ਪੇਰੈਂਟਸ ਤੋਂ ਘੱਟ ਭਰਵਾ ਲਈ ਫੀਸ। ਇਹ ਤਿੰਨ ਚਾਲਾਂ ਚੱਲ ਰਹੇ ਨੇ ਸਕੂਲ ਵਾਲੇ, ਕਿਸੇ ਤੋਂ ਤਾਂ 3900 ਰੁਪਈਆ ਮਤਲਬ ਐਡਮਿਸ਼ਨ ਫੀਸ ਲੈ ਰਹੇ ਆ ਇੱਕ ਕਲਾਸ ਦੇ ਬੱਚੇ ਤੋਂ ਹੀ, ਕਿਸੇ ਤੋਂ ਇਹ 4450 ਲੈ ਰਹੇ ਨੇ ਐਡਮਿਸ਼ਨ ਫੀਸ, ਕਿਸੇ ਤੋਂ ਇਹ 4150 ਲੈ ਰਹੇ ਨੇ। ਇਹ ਪੇਰੈਂਟਸਾਂ ਨੂੰ ਉਲਝਾ ਕੇ ਮਤਲਬ ਸਿਰਫ ਫੰਡ ਹੀ ਇਕੱਠਾ ਕਰਕੇ ਮਤਲਬ ਆਪਣੀਆਂ ਜੇਬਾਂ ਦੇ ਵਿੱਚ ਪਾ ਰਹੇ ਨੇ। ਇਹ ਕੋਈ ਵੀ ਫੰਡ ਸੰਮਤੀ ਦੇ ਵਿੱਚ ਜਮ੍ਹਾਂ ਨਹੀਂ ਹੁੰਦਾ। ਦੂਸਰੇ ਨੰਬਰ ਤੇ ਇਹ ਜਗ੍ਹਾ ਮਤਲਬ ਫ੍ਰੀ ਦਾਨ ਵਿੱਚ ਕੀਤੀ ਹੋਈ ਜਗ੍ਹਾ, ਦਾਨ ਹੈ ਸਕੂਲ ਨੂੰ ਜਿਹੜੀ ਜਗ੍ਹਾ ਦਿੱਤੀ ਹੋਈ ਹੈ ਇਹ, ਪਰ ਇਹਦਾ ਸਾਡੇ ਤੋਂ 300 ਰੁਪਈਆ ਫੰਡ ਲੈਤਾ ਜਾਂਦਾ। ਕਹਿੰਦੇ ਸਕੂਲ ਦੀ ਜਗ੍ਹਾ ਨੂੰ ਫੰਡ ਦਿਓ ਤੁਸੀਂ। ਜਦੋਂ ਸੰਮਤੀ ਬਣੀ ਹੋਈ ਹੈ, ਅਸੀਂ ਕਿਸ ਗੱਲ ਦਾ ਫੰਡ ਦੇਈਏ? ਅਸੀਂ ਪੇਰੈਂਟਸ ਫੰਡ ਨਹੀਂ ਦੇਵਾਂਗੇ। ਤੀਸਰੀ ਗੱਲ, ਇੱਥੇ ਮਤਲਬ ਸਾਡੇ ਤੋਂ ਇੱਕ ਇਹਨਾਂ ਨੂੰ ਮੈਗਜ਼ੀਨ ਦਿੱਤਾ ਜਾਂਦਾ ਬੱਚਿਆਂ ਨੂੰ ਹਰ ਮਹੀਨੇ, ਉਸ ਮੈਗਜ਼ੀਨ ਦੇ 150 ਰੁਪਈਏ ਲੈਤੇ ਜਾਂਦੇ ਆ। ਬੱਚੇ ਉਸ ਮੈਗਜ਼ੀਨ ਨੂੰ ਲਿਜਾ ਕੇ ਆਪਦੇ ਘਰਾਂ ਵਿੱਚ ਸੁੱਟ ਦਿੰਦੇ ਆ, ਨਹੀਂ ਪੜ੍ਹਦੇ। ਜਿਹੜੀਆਂ ਟੀਚਰਾਂ ਨੇ ਉਹਨਾਂ ਨੂੰ ਫੋਰਸ ਕੀਤਾ ਜਾਂਦਾ, ਬੱਚਿਆਂ 'ਤੇ ਦਬਾਅ ਪਾਇਆ ਜਾਂਦਾ ਵੀ ਤੁਸੀਂ ਇਹ ਮੈਗਜ਼ੀਨ ਲੈਣਾ, ਡਾਇਰੀ ਲੈਣੀ ਹੈ। ਹਰ ਨਿੱਕੀ ਮੋਟੀ ਚੀਜ਼ 'ਤੇ ਮਤਲਬ ਬੱਚਿਆਂ ਨੂੰ ਫੋਰਸ ਕੀਤਾ ਜਾਂਦਾ, ਅਗਰ ਨਹੀਂ ਲਓਗੇ ਤਾਂ ਤੁਹਾਡੇ ਪੇਪਰਾਂ ਵਿੱਚੋਂ ਨੰਬਰ ਕੱਟਾਂਗੇ, ਹਰ ਮਹੀਨੇ ਮੰਥਲੀ ਟੈਸਟ ਹੁੰਦੇ ਉਹਦੇ ਵਿੱਚੋਂ ਅਸੀਂ ਨੰਬਰ ਕੱਟਾਂਗੇ। ਕੀ ਅਸੀਂ ਪੇਰੈਂਟਸ ਐਸੇ ਚੀਜ਼ ਲਈ ਇਸ ਸਕੂਲ ਵਿੱਚ ਆਉਂਦੇ ਹਾਂ, ਇਸ ਲਈ ਪੜ੍ਹਾਉਂਦੇ ਹਾਂ ਅਸੀਂ ਆਪਣੇ ਬੱਚਿਆਂ ਨੂੰ ਕਿ ਉਹਨਾਂ ਨੂੰ ਕੰਪਰੋਮਾਈਜ਼ ਕਰਨਾ ਪਵੇ? ਜੇ ਹੁਣੀ ਉਹ ਕੰਪਰੋਮਾਈਜ਼ ਕਰਨ ਲੱਗ ਗਏ, ਅੱਗੇ ਜਾ ਕੇ ਵੀ ਉਹਨਾਂ ਨੂੰ ਕੰਪਰੋਮਾਈਜ਼ ਕਰਨਾ ਪਏਗਾ। ਨਹੀਂ ਕਰ ਸਕਦੇ।
ਮੰਗ ਕੀ ਹੈ ਜੀ?
ਸਾਡੀ ਮੰਗ ਇਹ ਹੈ, ਅਸੀਂ ਐਡਮਿਸ਼ਨ ਫੀਸ ਨਹੀਂ ਦਿੰਦੇ। ਜਿਹੜਾ ਇਹ ਵਾਧਾ ਕੀਤਾ ਗਿਆ ਉਹ ਪਿੱਛੇ ਹਟਾਇਆ ਜਾਵੇ, ਅਸੀਂ ਉਹ ਵਾਧਾ ਨਹੀਂ ਦੇਵਾਂਗੇ।
ਕੋਈ ਵੀ ਨਹੀਂ ਹੈਗੀ ਜੀ, ਇੱਕ ਵੀ ਸਹੂਲਤ ਨਹੀਂ, ਨਾ ਹੀ ਪਾਣੀ ਦੀ ਹੈ ਤੇ ਨਾ ਹੀ ਪੱਖੇ ਵਗੈਰਾ ਦੀ। ਬੱਚਿਆਂ ਦੇ ਪੱਖੇ ਇੱਕ ਟਾਈਮ ਤਾਂ ਬੰਦ ਕੀਤੇ ਜਾਂਦੇ ਆ ਕਈ ਵਾਰ ਤਾਂ। ਜਿਹੜੇ ਇਹਨਾਂ ਨੇ ਜਨਰੇਟਰ ਵਗੈਰਾ ਚੱਲਦਾ, ਉਹ ਵੀ ਨਹੀਂ ਹੈਗਾ ਜੀ।
ਸਰ, ਇਹ ਧਰਨਾ ਜਿਹੜਾ ਪੇਰੈਂਟਸ ਲਗਾ ਰਹੇ ਹੈ, ਇਹ ਕੁਛ ਵੈਨ ਚਾਰਜਿਸ ਦੀ ਫੀਸ ਇਨਕਰੀਜ਼ ਬਾਰੇ ਲਗਾ ਰਹੀ ਹੈ ਔਰ ਵੈਨ ਚਾਰਜਿਸ ਦੇ ਵਿੱਚ ਸਾਨੂੰ ਅਪਰੋਕਸੀਮੇਟ 10.25 ਲੱਖ ਦਾ ਘਾਟਾ ਪੈ ਰਿਹਾ। ਤਾਂ ਉਸ ਨੂੰ ਦੇਖਦੇ ਹੋਏ ਅਸੀਂ ਕੁਝ ਵੈਨ ਚਾਰਜਿਸ ਵਧਾਏ ਸੀ, ਲੇਕਿਨ ਪੇਰੈਂਟਸ ਦੀ ਰਿਕੁਐਸਟ 'ਤੇ ਅਸੀਂ ਉਹ ਚਾਰਜਿਸ ਵਾਪਸ ਘਟਾ ਵੀ ਦਿੱਤੇ ਸੀ।
ਨਹੀਂ, ਫੁੱਲੀ ਜਿਹੜੇ ਤੁਸੀਂ ਵਧਾਏ ਸੀ ਉਹ ਪੂਰੇ ਘਟਾਤੇ ਕਿ?
ਨਹੀਂ ਜੀ, ਪੂਰੇ ਨਹੀਂ ਘਟਾ ਸਕਦੇ ਸਰ। 10,34,000 ਅਪਰੋਕਸੀਮੇਟ ਲੋਸ ਹੋ ਰਿਹਾ ਵੈਨ ਚਾਰਜਿਸ ਦੇ ਵਿੱਚ, ਜਿਹੜੇ ਟਰਾਂਸਪੋਰਟੇਸ਼ਨ ਦੇ ਵਿੱਚ। ਤਾਂ ਉਹ ਚਾਰਜਿਸ ਪੂਰੇ ਘਟਾਉਣ ਦੇ ਨਾਲ ਸਾਡਾ ਲੋਸ ਕਿਸੇ ਵੀ ਤਰ੍ਹਾਂ ਕਵਰ ਨਹੀਂ ਹੋ ਸਕਦਾ। ਤਾਂ ਕਰਕੇ ਅਸੀਂ ਕਾਫੀ ਡਿਸਟੈਂਸ ਦੇ ਅਕੋਰਡਿੰਗ ਫੀਸ ਉਹ ਘਟਵਾਤੀ ਸੀ। ਮੈਨੇਜਿੰਗ ਕਮੇਟੀ ਔਰ ਸਾਡੀ ਜਿਹੜੀ ਸੁਸਾਇਟੀ ਹੈ, ਜਿਹੜੀ ਸਾਡੀ ਕੰਟਰੋਲਿੰਗ ਬੋਡੀ ਸੁਸਾਇਟੀ ਹੈ, ਇਹ ਚੀਜ਼ਾਂ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੁੰਦੀਆਂ, ਸਾਨੂੰ ਉਹਨਾਂ ਤੋਂ ਵੀ ਪਰਮਿਸ਼ਨ ਲੈਣੀ ਪੈਂਦੀ ਹੈ। ਔਰ ਇਸ ਤੋਂ ਇਲਾਵਾ ਜਿਹੜੀਆਂ ਵੀ ਪੰਜਾਬ ਗੌਰਮੈਂਟ ਦੀਆਂ ਗਾਈਡਲਾਈਨਸ ਹੈ, ਉਸ ਗਾਈਡਲਾਈਨਸ ਦੇ ਮੁਤਾਬਿਕ, ਡਿਸਟ੍ਰਿਕਟ ਐਜੂਕੇਸ਼ਨ ਆਫਿਸ ਦੀਆਂ ਗਾਈਡਲਾਈਨਸ ਦੇ ਮੁਤਾਬਿਕ ਹੀ ਆਪਾਂ ਕੰਮ ਕਰ ਰਹੇ ਹਾਂ। ਉਹਨਾਂ ਦੀਆਂ ਇੰਸਟਰਕਸ਼ਨਸ ਔਰ ਗਾਈਡਲਾਈਨਸ ਤੋਂ ਕਦੇ ਵੀ ਬਾਹਰ ਹੋ ਕੇ ਆਪਾਂ ਕੰਮ ਨਹੀਂ ਕਰ ਰਹੇ। ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਸੁਸਾਇਟੀ ਹੈ, ਸਰਵਹਿੱਤਕਾਰੀ ਐਜੂਕੇਸ਼ਨਲ ਸੁਸਾਇਟੀ, ਅਸੀਂ ਉਸ ਦੀਆਂ ਵੀ ਬਹੁਤ ਸਾਰੀਆਂ ਗਾਈਡਲਾਈਨਸ ਫੋਲੋ ਕਰਦੇ ਹਾਂ ਔਰ ਉਹ ਗਾਈਡਲਾਈਨਸ ਵੀ ਕੁਛ ਇਸ ਤਰ੍ਹਾਂ ਦੀਆਂ ਹੈ ਵੀ ਡੀ ਆਫਿਸ ਦੀਆਂ ਜਿੰਨੀਆਂ ਵੀ ਗਾਈਡਲਾਈਨਸ ਹੈ, ਉਹ ਵੀ ਕਵਰ ਕਰਦੀਆਂ, ਉਸ ਤੋਂ ਇਲਾਵਾ ਹੋਰ ਵੀ ਗਾਈਡਲਾਈਨਸ ਕਵਰ ਕਰਦੀਆਂ।
ਸਰ, ਪੇਰੈਂਟਸ ਕਹਿ ਰਹੇ, ਇੱਕ ਮਿੰਟ, ਪੇਰੈਂਟਸ ਕਹਿ ਰਹੇ ਆ ਵੀ ਜਿਹੜਾ ਘਾਟਾ ਕਹਿ ਰਹੇ, ਤੁਸੀਂ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ ਘਾਟੇ ਬਾਰੇ ਕਹਿ ਕੇ।
ਫੰਡ ਦੇ ਨਾਂ ਤੇ ਲੋਕਾਂ ਦੀ ਲੁੱਟ ਕਰ ਰਹੇ ਨੇ।
ਸਰ, ਉਸ ਚੀਜ਼ ਬਾਰੇ ਅਸੀਂ ਪੇਰੈਂਟਸ ਨੂੰ ਕਿਹਾ ਵੀ ਤੁਸੀਂ ਸਾਡੇ ਰਿਕਾਰਡ ਚੈੱਕ ਕਰ ਸਕਦੇ ਹੋ, ਬੈਲੈਂਸ ਸ਼ੀਟ ਚੈੱਕ ਕਰ ਸਕਦੇ ਹੋ।
ਰਿਕਾਰਡ ਦੀ ਤਾਂ ਗੱਲ ਇਹ ਹੈ ਨਾ ਵੀ ਤੁਹਾਡੇ ਕੋਲੋਂ ਇੱਕ ਸੰਮਤੀ ਵੱਡਾ ਫੰਡ ਲੈ ਜਾਂਦੀ ਆ, ਜਿਹਦੇ ਕਾਰਨ ਹੀ ਇਹ ਘਾਟੇ ਪੈ ਰਹੇ ਆ।
ਜੀ ਸਰ, ਸੰਮਤੀ ਇੱਕ ਵੱਡਾ ਫੰਡ ਨਹੀਂ ਲੈਂਦੀ, ਸੰਮਤੀ ਬਹੁਤ ਨੋਮੀਨਲ ਜਿਹੇ ਚਾਰਜਿਸ ਲੈਂਦੀ ਹੈ ਔਰ ਉਸ ਚਾਰਜਿਸ ਲਈ ਬੱਚਿਆਂ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਡੇ ਜਿੰਨੇ ਵੀ ਇੱਥੇ ਐਗਜ਼ਾਮਸ ਹੁੰਦੇ ਹੈ, ਹਾਊਸ ਟੈਸਟ ਹੁੰਦੇ ਹੈ, ਉਹ ਸੰਮਤੀ ਪ੍ਰੋਵਾਈਡ ਕਰਵਾਉਂਦੀ ਹੈ ਸਾਨੂੰ ਔਰ ਬਿਲਕੁਲ ਇਸ ਤਰ੍ਹਾਂ ਲਏ ਜਾਂਦੇ ਹੈ ਜਿਵੇਂ ਬੋਰਡ ਦੇ ਐਗਜ਼ਾਮ ਹੁੰਦੇ ਹੈ, ਕਿਉਂਕਿ ਉਹ ਸੀਲਬੰਦ ਪੈਕੇਟ ਦੇ ਵਿੱਚ ਸੰਮਤੀ ਕੰਨੀਓ ਆਉਂਦੇ ਹੈ। ਸਾਡੇ ਕਿਸੇ ਟੀਚਰ ਨੂੰ ਜਾਂ ਮੈਨੂੰ ਵੀ ਉਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ ਔਰ ਪੇਪਰ ਸਟਾਰਟ ਹੋਣ ਤੋਂ ਜਸਟ 5 ਮਿੰਟ ਪਹਿਲਾਂ ਉਹ ਪੈਕੇਟ ਓਪਨ ਕਰਕੇ ਸਾਰੇ ਬੱਚਿਆਂ ਨੂੰ ਡਿਸਟਰੀਬਿਊਟ ਕੀਤੇ ਜਾਂਦੇ ਹੈ। ਇਸ ਤਰ੍ਹਾਂ ਦੀਆਂ ਫੈਸਿਲਿਟੀਜ਼ ਸੰਮਤੀ ਅਗਰ ਪ੍ਰੋਵਾਈਡ ਕਰ ਰਹੀ ਹੈ।
ਸਰ, ਜਾਂ ਫੰਡ ਲੈ ਰਹੇ ਬੱਚਿਆਂ ਤੋਂ 4-4 ਹਜ਼ਾਰ ਰੁਪਏ, 45-4500 ਰੁਪਏ, ਉਹ ਕੀ ਹੈ?
ਜੀ ਜੀ ਸਰ, 4000 4500 ਨਹੀਂ, ਉਹ ਮੈਂ ਕਲੀਅਰ ਕਰਨਾ ਚਾਹੂੰਗਾ, 2000 ਰੁਪਏ ਤੋਂ ਲੈ ਕੇ 3600 ਰੁਪਏ ਡਿਵੈਲਪਮੈਂਟ ਫੰਡ ਹੈ ਐਜ਼ ਪਰ ਪੰਜਾਬ ਗੌਰਮੈਂਟ ਦੀਆਂ ਗਾਈਡਲਾਈਨਸ ਜਾਂ ਜੋ ਵੀ ਹਾਈ ਕੋਰਟ ਦੀਆਂ ਗਾਈਡਲਾਈਨਸ ਹੈ, ਉਹੀ ਗਾਈਡਲਾਈਨਸ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਫੋਲੋ ਕਰਦੇ ਹੈ ਔਰ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਨੂੰ ਹੀ ਸਾਰੇ ਸਕੂਲਸ ਫੋਲੋ ਕਰਦੇ ਹੈ ਔਰ ਅਸੀਂ ਵੀ ਫੋਲੋ ਕਰ ਰਹੇ ਹਾਂ। ਔਰ ਉਹ ਸਾਰੇ ਡਿਵੈਲਪਮੈਂਟਸ ਫੰਡ ਜਿਹੜੇ ਵੀ ਲਏ ਜਾ ਰਹੇ ਹੈ, ਉਹ ਕਿੱਥੇ ਕਿੱਥੇ ਖਰਚ ਹੋ ਰਹੇ ਹੈ, ਉਸ ਦਾ ਸਾਰਾ ਬੈਲੈਂਸ ਸ਼ੀਟ ਸਭ ਰਿਕਾਰਡ ਇੱਥੇ ਹੈ, ਕੋਈ ਵੀ ਉਸ ਰਿਕਾਰਡ ਨੂੰ ਚੈੱਕ ਕਰ ਸਕਦੇ ਹੈ।
ਸਰ, ਗੱਲ ਇਹ ਹੈ, ਦੂਸਰੀ ਗੱਲ ਇਹ ਹੈਗੀ ਆ ਵੀ ਇਹ ਸਕੂਲ ਹੈ ਜਿਹੜਾ, ਇਹ ਸੰਮਤੀ ਦੇ ਨਾਲ ਨਾਲ ਸਰਕਾਰ ਤੋਂ ਵੀ ਫੰਡਸ ਲੈ ਰਿਹਾ।
ਜੀ
ਇਸ ਨੇ ਸਰਕਾਰ ਤੋਂ ਵੀ ਗ੍ਰਾਂਟ ਲੈਤੀ ਆ।
ਸਰਕਾਰ ਤੋਂ ਵੀ ਗ੍ਰਾਂਟ ਲੈ ਲਈ ਆ ਰਾਜ ਸਭਾ ਦੇ ਮੈਂਬਰ ਦੇ ਕੋਟੇ 'ਚੋਂ,
ਜਦੋਂ ਸਰਕਾਰ ਤੋਂ ਰਾਜ ਸਭਾ ਦੇ ਮੈਂਬਰ ਦੇ ਕੋਟੇ ਦੇ ਵਿੱਚ ਤੁਸੀਂ ਆਪਦੀ ਨਹੀਂ ਜਗ੍ਹਾ ਦਾ ਡਿਵੈਲਪਮੈਂਟ ਲਈ, ਜਿਹੜੇ ਬੰਦੇ ਡਿਵੈਲਪਮੈਂਟ ਇੱਕ ਸੰਸਥਾ ਤੋਂ ਉਹਦੇ ਤੇ RTE ਵੀ ਲਾਗੂ ਹੁੰਦੀ ਆ।
ਉਹਨਾਂ ਸਰਕਾਰ ਤੋਂ ਲਈ ਇਹਨਾਂ ਦਾ।
ਉਸ RTE ਦੇ ਤਹਿਤ ਗਰੀਬ ਬੱਚਿਆਂ ਨੂੰ 25% ਦਾਖਲੇ ਵੀ ਦੇਣੇ ਹੁੰਦੇ ਆ, ਉਹ ਹੈ ਜੀ।
ਜੀ, ਅਸੀਂ ਸਾਡੇ ਸਕੂਲ ਦੇ ਵਿੱਚ ਜਿਹੜਾ ਵੀ ਕੋਈ SCBC concession ਹੈ, ਉਹ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਬ੍ਰਦਰ ਸਿਸਟਰ ਸਿਬਲਿੰਗ ਕੰਸੈਸ਼ਨ ਵੀ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਇਸ ਤੋਂ ਇਲਾਵਾ 4 ਗਰੀਬ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਸੰਸਕਾਰ ਕੇਂਦਰ ਵੀ ਇੱਥੇ ਚਲਾਏ ਜਾ ਰਹੇ ਹੈ।
ਕਿੰਨੇ ਜੀ?
4 ਸੰਸਕਾਰ ਕੇਂਦਰ ਵੀ ਚਲਾਏ ਜਾ ਰਹੇ ਹੈ, ਜਿੱਥੇ ਬੱਚੇ ਬਿਲਕੁਲ ਮੁਫਤ ਪੜ੍ਹਾਈ ਕਰ ਸਕਦੇ ਹੈ। ਉਹਨਾਂ ਲਈ 4 ਟੀਚਰਸ ਪ੍ਰੋਵਾਈਡ ਕੀਤੇ ਹੈ। ਇਸ ਤਪਾ ਮੰਡੀ ਦੇ ਅੰਦਰ ਹੀ 4 ਸੰਸਕਾਰ ਕੇਂਦਰ ਸਾਡੇ ਚੱਲਦੇ ਆ, ਜਿਨ੍ਹਾਂ ਵਿੱਚੋਂ ਈਵਨਿੰਗ ਸੰਸਕਾਰ ਕੇਂਦਰ ਇੱਕ ਇੱਥੇ ਸਕੂਲ ਦੇ ਵਿੱਚ ਵੀ ਚੱਲਦਾ ਹੈ।
ਕਿ ਇੱਥੇ ਬੱਚੇ ਕੁਛ ਫ੍ਰੀ ਪੜ੍ਹਾ ਰਹੇ ਹੋ, ਕੁਛ ਬੱਚੇ ਇੱਥੇ?
ਕਿਸੇ ਨੂੰ ਲੋਕਾਂ ਨੂੰ ਜਾਗਰੂਕਤਾ ਕੀਤਾ ਇਹਦੇ ਬਾਰੇ?
ਬਿਲਕੁਲ ਬਿਲਕੁਲ, ਉਹ ਸੰਸਕਾਰ ਕੇਂਦਰਾਂ ਦੇ ਵਿੱਚ, ਸਕੂਲ ਦੇ ਵਿੱਚ ਜੋ ਵੀ ਕੰਸੈਸ਼ਨਸ ਹੈ ਪੰਜਾਬ ਗੌਰਮੈਂਟ ਦੀਆਂ ਗਾਈਡਲਾਈਨਸ ਅਨੁਸਾਰ, ਉਹ ਬੱਚਿਆਂ ਨੂੰ ਦੇ ਰਹੇ ਹਾਂ ਅਸੀਂ।
ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜੀ?
ਲੋਕਾਂ ਨੂੰ ਪਤਾ ਹੈ ਸਰ, 9 ਲੱਖ ਨੌ ਨਹੀਂ, ਦੇਖੋ, ਜਿਹੜੇ ਬੱਚਿਆਂ ਨੇ ਕੰਸੈਸ਼ਨ ਲਿੱਤਾ ਹੈ ਉਹਨਾਂ ਨੂੰ ਪਤਾ ਹੈ।
ਮੈਂ ਤਾਂ ਕਿਸੇ ਨੂੰ ਪਤਾ ਤਾਂ ਹੈ ਨਹੀਂ ਹੈ ਜੀ, ਲੋਕਾਂ ਨੂੰ ਨਹੀਂ ਪਤਾ, ਇਹ ਤਾਂ ਪਤਾ।
ਸਰ, ਇੱਕ ਪੇਰੈਂਟਸ ਇਹ ਕਹਿ ਰਹੇ ਆ ਵੀ ਜਿਹੜਾ ਕੋਈ ਤੁਹਾਡਾ ਮੈਗਜ਼ੀਨ ਆ ਰਿਹਾ ਉਹ
ਜੀ ਜੀ
ਉਹਦੇ ਨਾਲ ਅਸੀਂ ਵਿਰੋਧ
ਤੁਸੀਂ ਥੋਪ ਰਹੇ ਹੋ
ਦੇਖੋ, 12.5 ਰੁਪਏ ਦਾ ਇੱਕ ਮੈਗਜ਼ੀਨ ਹੈ ਸਰ, ਸਿਰਫ 12.5 ਰੁਪਏ ਦਾ। ਸਾਡਾ ਸਕੂਲ ਸੁਸਾਇਟੀ ਦੇ ਅੰਡਰ ਚੱਲ ਰਿਹਾ ਹੈ, ਤਾਂ ਸੁਸਾਇਟੀ ਬੱਚਿਆਂ ਨੂੰ ਸੰਸਕ੍ਰਿਤੀ, ਸੰਸਕਾਰ, ਸੱਭਿਆਚਾਰ ਇਹ ਚੀਜ਼ਾਂ ਵੀ ਨਾਲ ਨਾਲ ਸਿਖਾਉਣਾ ਚਾਹੁੰਦੀ ਹੈ, ਤਾਂ ਉਸ ਦੇ ਲਈ ਇੱਕ 12.5 ਰੁਪਏ ਦਾ ਮੈਗਜ਼ੀਨ ਅਸੀਂ ਹਰ ਬੱਚੇ ਨੂੰ ਦੇਣ ਦੀ, ਲੇਕਿਨ ਉਹ ਮੈਗਜ਼ੀਨ ਆਪਸ਼ਨਲ ਹੈ, ਜੇ ਕੋਈ ਬੱਚਾ ਨਹੀਂ ਲੈਣਾ ਚਾਹੁੰਦਾ ਤਾਂ ਉਹ ਨਹੀਂ ਲੈ ਸਕਦਾ।
ਨਹੀਂ, ਉਹ ਕਹਿੰਦੇ ਟੀਚਰ
ਪਰ
ਸਰ, ਮੈਂ ਦੱਸਦਾ ਜੀ, ਮੇਰਾ ਬੱਚਾ ਪੜ੍ਹਦਾ ਸੀਗਾ ਜੀ ਇੱਥੇ,
ਦਬਾਅ ਪਾਉਂਦੇ ਆ ਜੀ ਵੀ ਤੁਹਾਡੇ ਨੰਬਰ ਕੱਟੇ ਜਾਣਗੇ।
ਜੀ,
ਉਦੋਂ ਮੈਨੂੰ ਧੱਕੇ ਨਾਲ ਦਿੱਤਾ ਗਿਆ। ਨੰਬਰ 2 ਜੀ, ਜਿਹੜੇ ਸੁਸਾਇਟੀ ਤੋਂ 300 ਰੁਪਇਆ ਸੁਸਾਇਟੀ ਫੰਡ ਲਿਆ ਜਾਂਦਾ ਬੱਚਿਆਂ ਤੋਂ, ਉਹਨਾਂ ਦਾ ਸੁਸਾਇਟੀ ਨਾਲ ਕੀ ਸੰਬੰਧ ਹੈ ਜੀ ਫਿਰ?
ਮੈਂ ਤੁਹਾਨੂੰ ਸਰ ਹੁਣੀ ਦੱਸਿਆ ਵੀ ਉਸ ਦੇ ਲਈ ਸੁਸਾਇਟੀ ਆਪਾਂ ਨੂੰ ਕੁਐਸਚਨ ਪੇਪਰ ਪ੍ਰੋਵਾਈਡ ਕਰਦੀ ਹੈ। ਕੁਐਸਚਨ ਪੇਪਰ ਇੱਥੇ ਭਿਜਵਾਉਣਾ ਉਸ ਦੇ ਬੋਰਡ ਦੇ 5th ਔਰ 8th ਕਲਾਸ ਦੇ।
ਉਹਦੇ ਜਿਹੜੇ ਦੂਜੇ ਲੈਂਦੇ ਆ ਜੀ ਖਰਚੇ ਹੋਰ ਲੈਂਦੇ ਆ, ਉਹਦੇ 'ਚ ਐਡਜਸਟ ਨਹੀਂ ਹੁੰਦੇ ਜੀ ਫਿਰ?
ਜੀ ਜੀ
ਇਹ ਅਲੱਗ ਲੈਣੇ ਜ਼ਰੂਰੀ ਹੈ।
ਸਰ, ਇਹ ਉਸ ਖਰਚਿਆਂ ਦੇ ਵਿੱਚ ਐਡਜਸਟ ਨਹੀਂ ਹੁੰਦੇ। ਮੈਂ ਤੁਹਾਨੂੰ ਉਸ
ਸੁਸਾਇਟੀ ਨਾਲ ਤਾਂ ਜੀ ਬੱਚੇ ਦੇ ਮਾਂ ਬਾਪ ਦਾ ਸੰਬੰਧ ਹੀ ਹੈ ਨਹੀਂ ਜੀ ਕੋਈ ਫਿਰ।
ਨਹੀਂ, ਦੇਖੋ
ਇਹ ਫੀਸ ਹੈ ਜੀ।
ਸੁਸਾਇਟੀ ਜਿਹੜੇ ਲੈਂਦੇ ਆ, ਸੁਸਾਇਟੀ ਨਾਲ ਤਾਂ ਤੁਹਾਡਾ ਸੰਬੰਧ ਹੈ
ਪੇਪਰ ਦੇਖੋ,
ਜਾਂ ਤੁਸੀਂ 4500 ਰੁਪਏ ਲੈਂਦੇ ਹੋ 3600, ਉਹ ਕਾਹਦਾ ਲੈਂਦੇ ਹੋ?
ਜੀ।
ਮੈਂ ਉਸ ਚੀਜ਼ ਬਾਰੇ ਤੁਹਾਨੂੰ ਕਲੀਅਰ ਕਰਨਾ ਚਾਹੂੰਗਾ, let me clear that. ਉਹ ਕੀ ਚੀਜ਼ ਹੈ, ਉਹ ਬੱਚਿਆਂ ਨੂੰ, ਕੋਈ ਵੀ ਬੱਚੇ ਅਗਰ ਇੰਟੈਲੀਜੈਂਟ ਬੱਚੇ ਹੈ, ਉਹਨਾਂ ਨਾਲ ਕਿਸੇ ਵੀ ਐਂਗਲ ਤੋਂ ਪਾਰਸ਼ੈਲਿਟੀ ਨਾ ਹੋਵੇ, ਤਾਂ ਪੇਪਰ ਸਾਡੇ ਸੀਕ੍ਰੇਸੀ ਬ੍ਰਾਂਚ ਤੋਂ ਬਣ ਕੇ ਸੁਸਾਇਟੀ ਪ੍ਰੋਵਾਈਡ ਕਰਦੀ ਹੈ। ਉਹ ਪੇਪਰਾਂ ਨੂੰ ਇੱਥੇ ਛਾਪਣ ਦਾ ਖਰਚਾ, ਉਹਨਾਂ ਨੂੰ ਪੈਕਿੰਗ ਦਾ ਖਰਚਾ, ਉਹਨਾਂ ਨੂੰ ਭਿਜਵਾਉਣ ਦਾ ਖਰਚਾ ਹੈ ਨਾ, ਉਹ ਸਾਰ ਜੀ।
ਪੇਪਰਾਂ ਦੇ ਜੀ ਅਲੱਗ ਲਏ ਜਾਂਦੇ ਆ ਜੀ ਪਿਛਲੇ ਵਾਰੀ ਜਦੋਂ
ਉਹ ਦੇਖੋ, ਉਹ ਐਗਜ਼ਾਮੀਨੇਸ਼ਨ ਫੀਸ ਜਿਹੜੀ ਸਕੂਲ ਲੈਵਲ 'ਤੇ ਲਈ ਜਾਂਦੀ ਹੈ, ਅਸੀਂ ਸ਼ੀਟਸ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ
ਪੇਪਰਾਂ ਦੇ ਅਲੱਗ ਲੈਂਦੇ ਹੋ ਜੀ।
ਸਰ, ਇੱਕ ਐਂ ਦੱਸੋ
ਪੇਪਰ ਐਗਜ਼ਾਮੀਨੇਸ਼ਨਸ ਲਈ।
ਇੱਕ ਸਟੇਟ ਦੇ ਵਿੱਚ ਹੜ੍ਹ ਆਏ ਸੀ ਜੀ ਉਦੋਂ ਪਿੱਛੇ ਜੇ, ਉਦੋਂ ਤੁਹਾਡੇ ਬੱਚਿਆਂ ਤੋਂ 50-50 ਰੁਪਏ ਅਲੱਗ ਲਏ ਜੀ ਉਹ, ਜਦੋਂ ਕਿ ਸੁਸਾਇਟੀ ਨੇ ਉਦੋਂ ਵੀ ਧੱਕੇ ਨਾਲ ਲਏ ਜੀ।
ਜੀ ਜੀ, ਅਗਰ ਕੋਈ ਇਸ ਤਰ੍ਹਾਂ ਦਾ ਅਗਰ ਦੇਖੋ ਕੋਈ ਇਸ ਤਰ੍ਹਾਂ ਦਾ ਸਮਰਪਣ ਹੁੰਦਾ ਹੈ, ਉਸ ਦੇ ਲਈ ਕਿਸੇ ਵੀ ਬੱਚੇ 'ਤੇ
ਮੇਰਾ ਬੱਚਾ ਖੁਦ ਪੜ੍ਹਦਾ ਸੀਗਾ ਜੀ ਇੱਥੇ। ਨਾ ਜੀ, ਉਹ ਤਾਂ ਲਈ
ਸਰ, ਗੱਲ ਇਹ ਹੈ ਜੀ,
ਕੋਈ ਦਬਾਅ ਨਹੀਂ।
ਧੱਕੇ ਨਾਲ ਹੈ ਜੀ। ਜਦੋਂ ਉਹਨਾਂ ਨੇ ਕਿ ਅਸੀਂ ਨਾ ਕਹੀ ਤਾਂ ਉਹ ਕਹਿੰਦਾ ਦੇਣੇ ਜ਼ਰੂਰੀ ਹੈ ਜੀ।
ਪਹਿਲਾਂ 3600 ਵਾਲੀ ਗੱਲ ਕਲੀਅਰ ਕਰੋ ਜੀ।
ਸਰ, ਇੱਕ ਐਂ ਦੱਸਿਓ ਵੀ ਤੁਸੀਂ ਜਿਹੜਾ ਬੱਚਾ ਤੁਹਾਡੇ ਕੋਲੇ,
ਇੱਕ ਪੇਰੈਂਟਸ ਐਂ ਕਹਿੰਦੇ ਆ ਜੀ ਵੀ ਜਿਹੜੀ ਬਿਲਡਿੰਗ ਹੈ, ਉਹ ਤਾਂ ਤੁਸੀਂ ਰਾਜ ਸਭਾ ਦੇ ਮੈਂਬਰ ਤੋਂ ਡੋਨੇਸ਼ਨ ਲੈ ਕੇ ਜਾਂ ਲੋਕਾਂ ਤੋਂ ਕਮਰੇ ਪਵਾ ਲਏ, ਤੇ ਬਿਲਡਿੰਗ ਫੰਡ ਕਾਹਦਾ ਚਾਰਜ ਕਰ ਰਹੇ ਹੋ?
ਨਾ ਸਕੂਲ ਹੀ ਲਾਉਣਾ ਦਾ
ਬਿਲਡਿੰਗ ਫੰਡ ਨੇ ਜੀ, ਜਿਹੜਾ ਡਿਵੈਲਪਮੈਂਟ ਫੰਡ ਹੈ ਉਸ ਦੇ ਵਿੱਚ ਸਾਰੇ ਤਰ੍ਹਾਂ ਦੀ ਡਿਵੈਲਪਮੈਂਟ ਆ ਜਾਂਦੀ ਹੈ। ਜੇ ਕੋਈ ਬਿਲਡਿੰਗ ਦੀ ਰਿਪੇਅਰ ਕਰਵਾਉਣੀ ਹੈ, ਜੇ ਕੋਈ
ਫਿਰ ਸਰਕਾਰ ਤੋਂ ਕਾਹਦੇ ਲੈ ਰਹੇ ਹੋ ਜੀ? ਫਿਰ
ਸਰਕਾਰ ਤੋਂ ਤੁਸੀਂ ਲੈ ਰਹੇ
ਬਿਲਡਿੰਗ,
ਸਰਕਾਰ ਤੋਂ ਕਾਹਦੇ ਲੈ ਰਹੇ ਹੋ ਜੀ?
ਹੋ, ਪੇਰੈਂਟ ਜਿਹੜੇ ਦਾਨੀ ਸੱਜਣ ਤੇ ਉਹਨਾਂ ਤੋਂ ਵੀ ਲੈ ਰਹੇ ਹੋ।
ਦੇਖੋ, ਦਾਨੀ ਸੱਜਣ ਤੋਂ ਜਿਹੜਾ ਵੀ ਕੋਈ ਡੋਨੇਸ਼ਨ ਆਉਂਦੀ ਹੈ ਜਾਂ ਸਰਕਾਰ ਤੋਂ ਕੋਈ ਵੀ ਡੋਨੇਸ਼ਨ ਆਉਂਦੀ ਹੈ, ਉਹ ਸਾਰੀ ਇੱਥੇ ਦਰਜ ਹੈ। ਉਹ ਕਿੱਥੇ ਖਰਚ ਹੋ ਰਹੀ ਹੈ, ਉਹ ਚੀਜ਼ ਤੁਸੀਂ ਚੈੱਕ ਕਰਾ ਸਕਦੇ ਹੋ, ਆਡਿਟ ਕਰਾ ਸਕਦੇ ਹੋ। ਸਾਰਾ ਸਾਡਾ ਸੁਸਾਇਟੀ ਇਸ ਚੀਜ਼ ਨੂੰ ਵਾਚ ਕਰਦੀ ਹੈ। ਸਾਡੀ time to time periodically audit ਹੋ ਰਹੀ ਹੈ ਇਸ ਚੀਜ਼ ਦੀ, ਔਰ ਸੁਸਾਇਟੀ ਇਸ ਚੀਜ਼ 'ਤੇ ਪੂਰਾ ਵਾਚ ਰੱਖਦੀ ਹੈ। ਅਸੀਂ ਓਪਨਲੀ ਚੈਲੰਜ ਕਰਦੇ ਹਾਂ ਵੀ ਸਾਡੇ ਰਿਕਾਰਡ ਕੋਈ ਵੀ ਚੈੱਕ ਕਰ ਸਕਦੇ ਹੋ।
ਸਰ, ਇੱਕ ਐਂ ਦੱਸੋ, ਤੁਸੀਂ ਥੋੜ੍ਹੀ ਜਿਹੜਾ ਬੱਚਾ ਹੁਣ ਮੰਨ ਲਓ ਮੇਰਾ ਬੱਚਾ ਪੜ੍ਹਦਾ, ਤੁਸੀਂ ਆਏ ਸਾਲ ਤੋਂ ਐਡਮਿਸ਼ਨ ਫੀਸ ਲੈਂਦੇ ਹੋ?
ਐਡਮਿਸ਼ਨ ਫੀਸ ਨਹੀਂ ਸਰ, ਉਹ ਡਿਵੈਲਪਮੈਂਟ ਫੰਡਸ ਹੈ। ਡਿਵੈਲਪਮੈਂਟ ਫੰਡਸ ਮੈਂ ਉਹੀ ਤੁਹਾਨੂੰ ਦੱਸ ਰਿਹਾ, ਉਹ ਜਿਹੜੀਆਂ ਬੇਸਿਕ ਫੈਸਿਲਿਟੀਜ਼ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਨੀ ਹੈ।
ਨਹੀਂ, ਉਹ ਇੱਕ ਵਾਰੀ ਹੋ ਗਿਆ ਜੀ, ਹੁਣ ਕਮਰਾ
ਉਹ ਇੱਕ ਵਾਰੀ ਹੋ ਗਿਆ, ਇਹ ਵਾਰੀ ਜ਼ਰੂਰੀ ਹੈ ਜੀ।
ਨਹੀਂ, ਦੇਖੋ, ਉਹ ਐਡਮਿਸ਼ਨ ਫੀਸ, ਦੇਖੋ, ਐਡਮਿਸ਼ਨ ਫੀਸ ਨਹੀਂ ਅਸੀਂ ਕਿਸੇ ਵੀ ਬੱਚੇ ਤੋਂ ਚਾਰਜ ਕਰ ਰਹੇ।
ਸਰ, ਹੁਣ ਇੱਕ
ਉਹਦਾ ਸਰਕਾਰ ਨੇ ਕਹਿੰਦਾ ਐਡਮਿਸ਼ਨ ਫੀਸ ਲੈਣੀ ਨਹੀਂ,
ਫੰਡ ਦੇ ਨਾਂ ਤੇ ਲੈ ਲੈਣੇ
ਐਡਮਿਸ਼ਨ
ਉਹ ਡਿਵੈਲਪਮੈਂਟ ਫੰਡ ਕਰਤਾ ਇਹਨਾਂ ਨੇ।
ਜੀ, ਫੰਡ ਦੇ ਨਾਂ ਤੇ ਲੁੱਟ ਤਾਂ ਹੁੰਦੀ ਆ।
ਸਰ ਮੰਨ ਲਓ ਫਿਰ।
ਫੰਡ ਦੇ ਨਾਂ 'ਤੇ ਕੋਈ ਲੁੱਟ ਨਹੀਂ ਹੋ ਰਹੀ। ਮੈਂ ਤੁਹਾਨੂੰ ਆਪਣੀਆਂ ਬੈਲੈਂਸ ਸ਼ੀਟਸ ਦਿਖਾ ਰਿਹਾ, ਉਸ ਦੇ ਵਿੱਚ ਸਾਨੂੰ ਜਿਹੜਾ ਅਸੀਂ ਇਹ ਫੰਡ ਨਹੀਂ ਲੈਂਦੇ ਤਾਂ ਅਸੀਂ ਟੀਚਰ
ਉਹ ਕਮੇਟੀ ਵਾਲੇ ਫਾਇਦਾ ਉਠਾਉਂਦੇ ਆ, ਉਹਨਾਂ ਨੂੰ ਆਮ ਬੱਚਿਆਂ ਤੋਂ ਫਾਇਦਾ ਨਹੀਂ। ਉਹ ਕਮੇਟੀ ਵਾਲੇ ਆਪਣੀ ਟੌਰ ਬਣਾਉਣ ਵਾਸਤੇ ਇੱਥੇ ਪ੍ਰੋਗਰਾਮ ਕਰਾਉਂਦੇ ਆ, ਉਹੀ ਕੁਰਸੀਆਂ ਤਾਂ ਸਟੇਜਾਂ ਤੇ ਚੜ੍ਹਦੇ ਆ, ਆਮ ਬੰਦੇ ਨੂੰ ਚੜ੍ਹਨ ਨਹੀਂ ਦਿੰਦੇ, ਉਹਦੇ ਨਾ ਬੱਚਿਆਂ ਦੇ ਮਾਪਿਆਂ ਨੂੰ ਚੜ੍ਹਨ ਦਿੰਦੇ ਆ।
ਸਰ, ਅਸੀਂ ਤਾਂ ਸਾਡੇ ਕੋਲ ਤਾਂ ਫੰਡਸ ਦੀ ਕਮੀ ਸੀ। ਅਸੀਂ ਤਾਂ ਲਾਸਟ ਈਅਰ ਕੋਈ ਅਸੀਂ ਤਾਂ ਫੰਕਸ਼ਨ ਕਰਵਾਇਆ ਵੀ ਨਹੀਂ।
ਫਿਰ ਰਾਜ ਸਭਾ ਕੋਟੇ 'ਚੋਂ ਵੀ 2 ਲੱਖ ਰੁਪਏ ਗ੍ਰਾਂਟ ਲੈ ਗਏ ਇਹ।